ਦੇਖਦੇ ਹਾਂ ਕਦੋਂ ਲਾਈਟ ਆਉਂਦੀ ਹੈ। ਉਹ ਆਈ ਸੀ। ਏਦਾਂ ਤੇ ਕਦੇ ਹੋਇਆ ਨਹੀਂ ਹੈਗਾ, ਪਹਿਲੀ ਵਾਰੀ ਹੋਇਆ ਏਦਾਂ। ਆਹੋ, ਇੱਦਾਂ ਦੀ ਇੰਡੀਆ ਹੁੰਦਾ ਦੇਖਿਆ ਸੀ। ਬੜਾ ਅਜੀਬ ਜਿਹਾ ਲੱਗਦਾ ਜਦੋਂ ਸਾਲਾਂ ਬਾਅਦ ਲਾਈਟ ਜਾਵੇ ਤੇ। ਜਾਂਦੀ ਤੇ ਵੈਸੇ ਪੰਜ ਕੁ ਮਿੰਟ ਲਈ ਹੁੰਦੀ ਹੈ, ਹੁਣ ਆਉਣ ਵਾਲੀ ਹੋਣੀ ਹੁੰਦਾ। ਤਿੰਨ ਚਾਰ ਮਿੰਟ ਤੇ ਹੋ ਗਏ ਨੇ। ਆ ਮੇਰੇ ਹਿਸਾਬ ਨਾਲ ਇਲੈਕਟ੍ਰੋਨਿਕ ਚੀਜ਼ਾਂ ਬੰਦ ਕਰ ਦੇਣੀ ਚਾਹੀਦੀਆਂ ਨਾ। ਨਾ ਟਾਈਮ ਲਾਈਟ ਜਾਣੀ ਸੀ ਤੇ ਇਨਫੋਰਮ ਕਰ ਦਿੰਦੇ ਹੁੰਦੇ ਨੇ ਪਹਿਲਾਂ, ਨਾਲੇ ਖਬਰਾਂ 'ਚ ਆ ਜਾਂਦਾ ਹੁੰਦਾ। ਆਪਾਂ ਕਿਹੜਾ ਖਬਰਾਂ ਲਈਆਂ ਸੱਚ, ਕੀ ਪਤਾ ਕੀ ਪ੍ਰੋਬਲਮ ਚੱਲ ਰਹੀ। ਅੱਜ ਇੰਡੀਆ ਵਾਂਗੂ ਹੀ ਗਰਮੀ ਪਈ ਤੇ ਇੰਡੀਆ ਵਾਂਗੂ ਹੀ ਲਾਈਟ ਗਈ ਤੇ ਇੰਡੀਆ ਵਾਂਗੂ ਹੀ ਫੀਲ ਹੋ ਰਿਹਾ ਵੇ ਕਿ ਬਸ ਇੱਕ ਇੰਡੀਆ ਨਹੀਂ ਬੈਠੇ, ਬਸ ਇਹ ਫੀਲ ਸੇਮ ਇੰਡੀਆ ਵਾਂਗੂ ਹੀ ਹੋ ਰਿਹਾ। ਲਾਈਟ ਦੇਖਦੇ ਕਦੋਂ ਆਉਂਦੀ ਹੁਣ। ਮੈਨੂੰ ਟੈਨਸ਼ਨ ਪੈ ਗਈ ਏ ਵੀ ਜ਼ਿੰਦਗੀ 'ਚ ਇੱਦਾਂ ਹੋਇਆ ਨਹੀਂ। ਬਾਰਾਂ ਸਾਲ ਤੇਰਾਂ ਸਾਲ ਹੋ ਗਏ ਨੇ ਇੱਥੇ ਰਹਿੰਦੀ ਨੂੰ, ਤਾਂ ਹੋਇਆ ਨਹੀਂ ਕਦੀ। ਕਿੱਦਾਂ ਹੋ ਸਕਦਾ? ਜਦੋਂ ਕੋਈ ਚੀਜ਼ ਅਚਾਨਕ ਹੋਵੇ ਹੈ ਨਾ ਕੋਈ ਤੇ ਜੋ ਕਦੀ ਨਾ ਹੋਈ ਹੋਵੇ ਤੇ ਅਚਾਨਕ ਹੋਵੇ ਤੇ ਫਿਰ ਥੋੜ੍ਹਾ ਝਟਕਾ ਲੱਗਦਾ। ਉੱਦਾਂ ਤਾਂ ਕਦੀ ਵੀ ਨਹੀਂ ਦੇਖਿਆ ਸੀਗਾ, ਸਾਰਾ ਬਾਹਰ ਹਨੇਰਾ ਹਨੇਰਾ, ਲਾਈਟਾਂ ਜਗਦੀਆਂ ਰਹਿੰਦੀਆਂ ਇੱਥੇ। ਇੰਡੀਆ ਦਾ ਹੁਣ ਲਾਈਟ ਜਾਂਦੀ ਰਹਿੰਦੀ ਹੈ ਨਾ, ਉੱਥੇ ਬੰਦਾ ਨੂੰ ਇੰਨਾ ਨਹੀਂ ਝਟਕਾ ਲੱਗਦਾ। ਇੱਥੇ ਹੁਣ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਡੇਢ ਸਾਲ ਦੋ ਸਾਲ ਤੇ ਹੋਈ ਗਏ ਹੋਣੇ, ਦੋ ਸਾਲਾਂ ਬਾਅਦ ਲਾਈਟ ਪੰਜ ਮਿੰਟ ਹੀ ਜਾਂਦੀ ਹੁੰਦੀ। ਮੈਂ ਕਹਿੰਦੀ ਕਿੰਨੇ ਸਾਲਾਂ ਬਾਅਦ ਗਈ ਲਾਈਟ। ਅੱਛਾ, ਮੈਂ ਉੱਦਣ ਉਹ ਮਾਰਕੀਟ 'ਚ ਪੱਖੀ ਦੇਖਦੀ ਵੀ ਪਈ ਸੀ ਤੇ ਮੈਂ ਕਿਹਾ ਇੱਥੇ ਕਿਹੜਾ ਲਾਈਟ ਜਾਂਦੀ ਏ, ਜਿਹੜੀ ਚਾਈਨਾ ਵਾਲੀ ਪੱਖੀ ਹੁੰਦੀ। ਮੈਨੂੰ ਕੀ ਪਤਾ ਸੀ ਲਾਈਟ ਚੱਲ ਹੀ ਜਾਣੀ। ਅੱਜ ਗਰਮੀ ਸੀ, ਮੈਨੂੰ ਲੱਗਦਾ ਅੱਜ ਰਾਤ ਬਹਿ ਕੇ ਕੱਢਣੀ ਪੈਣੀ। ਬਾਰਾਂ ਵੱਜ ਗਏ ਨੇ। ਨਹੀਂ, ਉੱਦਾਂ ਹੀ ਵੈਸੇ ਵੀਡੀਓ ਬਣਾਉਣ ਲੱਗੀ ਸੀ ਵੀ ਲਾਈਟ ਚੱਲ ਗਈ ਤੇ ਦੇਖੋ ਪੰਜਾਂ ਮਿੰਟਾਂ ਤੱਕ ਆਣੀ ਤੇ ਉਹ ਤੇ ਰਿਕਾਰਡ ਹੀ ਤੋੜਤੇ। ਹਾਂ, ਦੇਖੋ ਹੁਣ ਕਿੰਨਾ ਟਾਈਮ ਇੰਤਜ਼ਾਰ ਕਰਨਾ ਪੈਣਾ। ਵਿਚਾਰਿਆਂ ਨੇ, ਇੰਡੀਆ ਵਾਲੇ ਕਿੱਦਾਂ ਰਹਿੰਦੇ ਨੇ। ਨਹੀਂ ਜਾਣੀ ਚਾਹੀਦੀ ਲਾਈਟ ਵੀ ਤੇ ਗਰਮੀ ਵੀ ਨਹੀਂ ਇੰਨੀ ਪੈਣੀ ਚਾਹੀਦੀ, ਬਹੁਤ ਹੱਦ ਤੋਂ ਵੱਧ ਪੈਂਦੀ ਗਰਮੀ ਉੱਥੇ। ਓਹ।
ਦੇਖ ਲਓ, ਜੋ ਕਦੇ ਸੋਚਿਆ ਵੀ ਨਹੀਂ ਹੁੰਦਾ, ਰੱਬ ਉਹ ਵੀ ਕਰ ਦਿੰਦਾ। ਤੇ ਮੇਰੇ ਹਿਸਾਬ ਨਾਲ ਸਵੇਰੇ ਨਿਊਜ਼ 'ਚ ਵੀ ਆ ਜਾਏਗਾ ਸ਼ਾਇਦ। ਹੈਰੀ ਵੀ ਹੁੰਦਾ ਨਾ ਉੱਥੇ ਮੇਰੇ ਨਾਲ, ਤੇ ਪਾਣੀ ਪਤਾ ਨਹੀਂ ਕਿੰਨੀ ਵਾਰ ਪੀ ਲਿਆ। ਹੈਰੀ ਹੁੰਦਾ ਨਾ ਮੇਰੇ ਨਾਲ ਇੱਥੇ ਇਸ ਟਾਈਮ, ਤਾਂ ਮੇਰਾ ਟਾਈਮ ਮਤਲਬ ਕਿ ਪਤਾ ਹੀ ਨਹੀਂ ਲੱਗਣਾ ਸੀ ਟਾਈਮ ਦਾ, ਹੈ ਨਾ, ਕਿਉਂਕਿ ਹੁਣ ਮੈਂ ਇਕੱਲੀ ਬੈਠੀ ਹਾਂ, ਤਾਂ ਕਰਕੇ ਜ਼ਿਆਦਾ ਫੀਲ ਹੁੰਦਾ ਪਿਆ ਵੇ। ਅਤੇ ਹੁਣ ਇੱਥੇ ਹਾਸਾ ਪਾਈ ਜਾਣਾ ਸੀ, ਗੱਲਾਂ ਕਰੀ ਜਾਣੀਆਂ ਸੀ, ਅਤੇ ਆਪਾਂ ਦੋਨਾਂ ਨੇ ਇੰਜੋਏ ਕਰਨਾ ਸੀ। ਹੁਣ ਹੋ ਗਿਆ ਆਪਣੇ ਨਾਨਕਿਆਂ ਦੇ, ਅਤੇ ਹੁਣ ਮੈਂ ਉਹਨੂੰ ਬਹੁਤ ਜ਼ਿਆਦਾ ਮਿਸ ਕਰ ਰਹੀ ਹਾਂ। ਵੈਸੇ ਵੀ ਨਹੀਂ ਮੇਰਾ ਮੇਰਾ ਉਹਦੇ ਬਿਨਾਂ ਦਿਲ ਲੱਗਦਾ ਪਿਆ। ਦੋ ਦੋ ਦਿਨ ਹੋ ਗਏ ਨੇ ਉਹਨੂੰ, ਹੁਣ ਇੱਕ ਵਾਰ ਚੱਲਾ, ਅੱਜ ਤੀਸਰਾ ਦਿਨ ਚੜ੍ਹ ਗਿਆ ਨਾ, ਅਤੇ ਹਫ਼ਤੇ ਲਈ ਗਿਆ। ਮੈਂ ਤਾਂ ਕਿਹਾ ਭੇਜ ਦਿਓ, ਤੇ ਉਹ ਭੇਜਦੇ ਨਹੀਂ ਹੈਗੇ। ਕੀ ਕਰਾਂ? Harry, miss you, love you ਬੇਟਾ। ਮੱਛਰ ਵੀ ਆ ਗਿਆ ਅੱਜ। ਅੱਜ ਸਾਰਾ ਕੁਛ ਇੱਥੇ ਇੰਡੀਆ ਵਾਂਗੂ ਪੂਰਾ, ਮੱਛਰ ਵੀ ਆ ਗਿਆ ਨਾ, ਠੀਕ ਹੈ। ਅੱਜ ਇੰਡੀਆ ਵਾਂਗੂ ਹੀ ਫੀਲਿੰਗ ਹੋ ਰਹੀ ਹੈ, ਇੰਡੀਆ ਵਾਂਗੂ ਹੀ ਰੱਬ ਫੀਲ ਕਰਾ ਰਿਹਾ ਵੇ। ਲਫ਼ਜ਼ ਹੀ ਨਹੀਂ ਹੈਗੇ ਕਿ ਮੈਂ ਮਤਲਬ ਕਿ ਕੀ ਗੱਲ ਕਰਾਂ ਅਤੇ ਮੈਂ ਕੀ ਕਵਾਂ, ਹੈ ਨਾ। ਇੱਧਰ ਲਾਈਟ ਨਹੀਂ ਤੇ ਇੰਡੀਆ ਬਾਬਾ ਜੀ ਵੀ ਬੋਲਣ ਲੱਗ ਪਏ। ਦੇਖੋ, ਮੈਂ ਕੈਮਰੇ 'ਚ ਚੈੱਕ ਕੀਤਾ, ਮੈਂ ਦੁਬਾਰਾ ਤੁਹਾਨੂੰ ਸੁਣਾਉਣ ਲੱਗੀ ਹਾਂ ਪਾਠ ਦੀ ਆਵਾਜ਼। ਦੇਖਿਓ ਕਿੰਨਾ ਵਧੀਆ ਲੱਗਦਾ।
ਸੱਚਾ ਨਾਮ ਨਾ ਲਗੋ ਵਿਸਾਰ, ਨਾਮ ਨਾਮ ਲਗ ਪਾਏ।
ਕਿੰਨੀ ਵਧੀਆ ਆਵਾਜ਼ ਹੈ ਨਾ, ਕਿੰਨਾ ਸਕੂਨ ਮਿਲਦਾ।
ਤੁਧ ਮਰੈ ਮਰੈ ਗੁਰ ਸਿੱਖੀਐ, ਤਾਂ ਅੰਦਰ ਪਾਏ।
ਤੇ ਇੰਡੀਆ ਬਾਬਾ ਜੀ ਵੀ ਬੋਲ ਪਏ।
ਧੁਰ ਕਰਮ ਨ ਪਾਇ।
ਲੱਕ ਦੁਖਣ ਲੱਗ ਪਿਆ, ਲੱਤਾਂ ਨੂੰ ਅਕੜਾਅ ਚੜ੍ਹ ਗਿਆ। ਤੇ ਹੁਣ ਸੁੱਖ ਦੀ ਨੀਂਦ ਸੌਂਦੇ ਆ ਤੇ ਪੱਖਾ ਚੱਲ ਪਿਆ ਤੇ ਲਾਈਟ ਆ ਗਈ।